السلام علیکم ویرو، کی حال اے؟ امید کرنے تسیں سارے ودھیا ہووو گے۔ اج دی کتھا دے وچ گیانی سنت سنگھ مسکین ہونی دسدے پئے اے کہ جنے وی اللہ دے پیارے نبی، پیغمبر، رسول، اوتاری پرش، ਸੰਤ آئے، اوس وقت دے جیہڑے لوک سی، اوس دور دے جیہڑے ਲੋਕ سی، اوہناں نے کیوں نہ اوہناں دی پہچان کیتی یا کیوں نہ اوہناں دی قدر کیتی، کی وجہ سی؟ بہت ہی ودھیا تے بہت شاندار کتھا وے۔ پہلاں آپاں چل کے دیکھ لینے آں اج دی کتھا، فیر کرنے اس تے وچار۔
ਪਸ਼ੂ 4-5 ਫੀਸਦੀ ਜਾਗੇ ਨੇ। ਮਨੁੱਖਾਂ ਵਿੱਚ ਜਿਹੜੇ ਦਾਰਸ਼ਨਿਕ, ਚਿੰਤਕ, ਫਿਲਾਸਫਰ, ਬੜੇ ਚੋਟੀ ਦੇ ਵਿਦਵਾਨ ਨੇ, ਉਹ 14-15 ਫੀਸਦੀ ਜਾਗਦੇ ਨੇ, ਬਾਕੀ ਤੇ ਜਾਗਤ ਸੋਇਆ ਜਨਮ ਗਵਾਇਆ। ਮਹਾਰਾਜ ਕਹਿੰਦੇ ਜ਼ਿੰਦਗੀ ਅਜਾਈਂ ਚਲੀ ਗਈ ਸੁੱਤਿਆਂ ਸੁੱਤਿਆਂ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ, ਕੋਈ ਲੋੜ ਨਹੀਂ, ਉਹ ਨਹੀਂ ਸੁਣਦਾ, ਉਹਨੂੰ ਲੋੜ ਹੀ ਨਹੀਂ ਸੁਣਨ ਦੀ, ਫਿਰ ਕਿਉਂ ਜਪੀਏ? ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਸੁੱਤੇ ਮਨ ਨੂੰ ਜਗਾਣਾ ਹੈ। ਹੁਣ ਦੋ ਨੁਕਤੇ ਧਿਆਨ ਨਾਲ ਸੁਣ ਲੈਣਾ, ਭਾਵੇਂ ਸਮਾਂ ਤੇ ਕਾਫੀ ਹੋ ਗਿਆ, ਲੇਟ ਵੀ ਹੋ ਗਏ ਅੱਜ, ਤੁਸੀਂ ਕਾਰ ਵਿਹਾਰ ਤੇ ਜਾਣਾ ਹੁੰਦਾ। ਕੁਝ ਬੁਨਿਆਦੀ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਦਾ ਹਾਂ ਤਾਂ ਕਿ ਜ਼ਿੰਦਗੀ 'ਚ ਕੰਮ ਆਵਣ। ਔਰ ਗੁਰੂ ਨਾਨਕ ਨੇ ਕੁਝ ਛੁਪਾਇਆ ਨਹੀਂ, ਸਭ ਕੁਝ ਸਾਹਮਣੇ ਰੱਖ ਦਿੱਤਾ। ਅਵਤਾਰੀ ਪੁਰਸ਼ ਦੀ ਪਹਿਚਾਣ ਹੁੰਦੀ, ਉਹਦੇ ਕੋਲ ਰੱਬੀ ਕਲਾਮ ਹੁੰਦਾ ਹੈ, ਉਹਦੇ ਕੋਲ ਪਰਮਾਤਮਾ ਦੇ ਬੋਲ ਹੁੰਦੇ ਨੇ। ਮੁਹੰਮਦ ਸਾਹਿਬ ਨੇ ਬੜਾ ਸੋਹਣਾ ਨਾਮ ਆਪਣਾ ਰੱਖਿਆ ਹੈ, ਪੈਗੰਬਰ। ਪਤਾ ਹੈ ਪੈਗੰਬਰ ਕਿਸ ਨੂੰ ਕਹਿੰਦੇ ਨੇ? ਘਰ ਘਰ ਪੈਗਾਮ ਪਹੁੰਚਾਉਣ ਵਾਲਾ। ਜਿਵੇਂ ਇੱਕ ਪੋਸਟਮੈਨ ਹੈ, ਘਰ ਘਰ ਚਿੱਠੀ ਪਹੁੰਚਾ ਰਿਹਾ। ਬੜਾ ਨਿਰਮਾਣ ਸ਼ਬਦ ਹੈ ਪੈਗੰਬਰ, ਕੋਈ ਬਹੁਤ ਉੱਚਾ ਪੂਜਨੀਕ ਸ਼ਬਦ ਨਹੀਂ ਹੈ। ਪੈਗੰਬਰ, ਘਰ ਘਰ ਦੇ ਪੈਗਾਮ ਪਹੁੰਚਾਉਣ ਵਾਲਾ। ਕਲਗੀਧਰ ਪਾਤਸ਼ਾਹ ਕਹਿੰਦੇ, ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹਿਓ ਜਗ ਮਾਹਿ। ਜੋ ਕੁਝ ਪ੍ਰਭੂ ਨੇ ਮੈਨੂੰ ਆਖਿਆ, ਜਗਤ ਨੂੰ ਕਹਿ ਰਿਹਾ, ਮੇਰੇ ਆਪਣੇ ਕੋਈ ਬੋਲ ਨਹੀਂ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲ। ਜੋ ਖਸਮ ਦੇ ਬੋਲ ਆਏ ਨੇ, ਮੈਂ ਜਗਤ ਨੂੰ ਸੁਣਾ ਰਿਹਾ, ਗੁਰੂ ਨਾਨਕ। ਸੰਤ ਤੇ ਭਗਤ ਉਸ ਨੂੰ ਕਹਿੰਦੇ ਨੇ ਜੋ ਖਸਮ ਦੇ ਬੋਲ ਸੁਣ ਲੈਂਦਾ ਹੈ, ਸੁਣ ਲੈਂਦਾ ਹੈ ਔਰ ਆਨੰਦ ਮਾਣਦਾ ਹੈ। ਜਿਹੜਾ ਉਹਨਾਂ ਬੋਲਾਂ ਨੂੰ ਜੋ ਸੁਣਦਾ ਹੈ, ਜਗਤ ਦੇ ਸਪਸ਼ਟ ਰੂਪ ਦੇ ਵਿੱਚ ਬਿਆਨ ਕਰ ਸਕਦਾ ਹੈ, ਉਹ ਅਵਤਾਰ ਸ਼੍ਰੇਣੀ ਦੇ ਚ ਆ ਜਾਂਦਾ ਹੈ, ਪੈਗੰਬਰ ਸ਼੍ਰੇਣੀ ਦੇ ਚ ਆ ਜਾਂਦਾ ਹੈ।
ਇਹ ਵੀ ਮੈਂ ਅਰਜ਼ ਕਰ ਦਿਆਂ, ਹਰ ਬੰਦਾ ਉਸ ਨੂੰ ਸੁਣਾ ਨਹੀਂ ਸਕਦਾ। ਅਵਲ ਤੇ ਜਦ ਉਹ ਸੁਣਦਾ ਉਸ ਅਨਾਹਦ ਨਾਦ ਨੂੰ, ਇਤਨਾ ਮਸਤ ਹੋ ਜਾਂਦਾ, ਇਤਨਾ ਸਮਾਧੀ ਲੀਨ ਹੋ ਜਾਂਦਾ, ਇਤਨਾ ਰਸ ਦੇ ਵਿੱਚ ਵਿਭੋਰ ਹੋ ਜਾਂਦਾ ਹੈ, ਕਿਆ ਕਹੀਏ ਕਿ ਕਹਿਣ ਨਾ ਜਾਏ, ਨਹੀਂ ਕਹਿ ਸਕਦਾ, ਖਾਮੋਸ਼ ਹੋ ਜਾਂਦਾ। ਇਸ ਅਵਸਥਾ 'ਚ ਕਰੀਬਨ ਕਰੀਬਨ ਸਾਰੇ ਖਾਮੋਸ਼ ਹੋ ਜਾਂਦੇ ਨੇ, ਸੰਤ ਜਨ, ਭਗਤ ਜਨ। ਜਿਹੜੇ ਉਸੇ ਬੋਲ ਨੂੰ ਆਪਣੇ ਸ਼ਬਦਾਂ ਦੇ ਭਾਂਡਿਆਂ ਵਿੱਚ ਪਰੋਸ ਕੇ ਉਸੇ ਧੁਨ ਨੂੰ ਜਗਤ ਦੇ ਸਾਹਮਣੇ ਰੱਖਦੇ ਨੇ, ਉਹ ਅਵਤਾਰ ਸ਼੍ਰੇਣੀ ਦੇ ਚ ਆ ਜਾਂਦੇ ਨੇ, ਪੈਗੰਬਰ ਸ਼੍ਰੇਣੀ ਦੇ ਚ ਆ ਜਾਂਦੇ ਨੇ। ਲੇਕਿਨ ਹੁਣ ਅਵਤਾਰ ਦੀ ਪਹਿਚਾਣ ਕੌਣ ਕਰੇਗਾ? ਹੁੰਦੀ ਨਹੀਂ। ਮੈਂ ਫਿਰ ਅਰਜ਼ ਕਰਾਂ, ਅਵਤਾਰੀ ਪੁਰਸ਼ ਆਪਣੇ ਸਮੇਂ ਠੁਕਰਾਏ ਗਏ, ਸਾਰੇ ਹੀ ਠੁਕਰਾਏ ਗਏ, ਇੱਕ ਵੀ ਨਹੀਂ ਪੂਜਿਆ ਗਿਆ। ਈਸਾ ਸੂਲੀ ਤੇ ਚੜ੍ਹਿਆ ਹੋਇਆ ਹੈ। ਮੁਹੰਮਦ ਸਾਹਿਬ ਨੂੰ ਸਾਰੀ ਜ਼ਿੰਦਗੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਬਦਰ ਦੀ ਲੜਾਈ ਦੇ ਵਿੱਚ ਦੁਸ਼ਮਣਾਂ ਨੇ ਅਗਲੇ ਦੰਦ ਵੀ ਤੋੜ ਦਿੱਤੇ ਸਨ ਪੱਥਰ ਦੇ ਨਾਲ। ਗੁਰੂ ਨਾਨਕ ਨੂੰ ਪੂਤਨਾ ਬੇਤਾਲਾ ਕਿਹਾ ਗਿਆ। ਪੰਜਵੇਂ ਗੁਰੂ ਨਾਨਕ ਤੱਤੀ ਤਵੀ ਤੇ ਬੈਠੇ। ਨੌਵੇਂ, 10ਵੇਂ, 10 ਗੁਰੂਆਂ ਦੀ ਹਾਲਤ ਤੁਸੀਂ ਪੜ੍ਹ ਕੇ ਦੇਖੋ, ਵਕਤ ਦਾ ਸਮਾਜ ਸਹਿਮਤ ਨਹੀਂ ਹੋਇਆ ਸੀ। ਰਾਮ ਬਨਵਾਸ ਪਏ ਕਰਦੇ ਨੇ, ਖੁਦ ਮਾਂ ਹੀ ਸਹਿਮਤ ਨਹੀਂ ਹੋਈ, ਭਾਵੇਂ ਚਲੋ ਮਤਰੇਈ ਸੀ, ਉਸ ਦੇ ਉੱਤੇ ਵੀ ਕੱਖ ਅਸਰ ਨਹੀਂ ਪਿਆ। ਪਿਤਾ ਦਸ਼ਰਥ ਨੇ ਵੀ ਸਿਰਫ ਪੁੱਤਰ ਹੀ ਸਮਝਿਆ ਸੀ ਔਰ ਕੁਝ ਵੀ ਨਹੀਂ। ਕੰਸ ਕ੍ਰਿਸ਼ਨ ਨਾਲ ਸਹਿਮਤ ਨਹੀਂ ਹੋਇਆ, ਦੁਰਯੋਧਨ ਸਹਿਮਤ ਨਹੀਂ ਹੋਇਆ, ਸਾਰਾ ਘਰਾਨਾ ਸਹਿਮਤ ਨਹੀਂ ਹੋਇਆ ਕ੍ਰਿਸ਼ਨ ਦੇ ਨਾਲ। ਜੰਗ ਹੋਈ, ਯੁੱਧ ਹੋਇਆ। ਆਪਣੇ ਸਮੇਂ ਵਿੱਚ ਅਵਤਾਰ ਕਬੂਲ ਨਹੀਂ ਹੋਏ। ਉਹਦਾ ਇੱਕ ਕਾਰਨ ਵੀ ਮੈਂ ਅਰਜ਼ ਕਰਾਂ। ਸੰਤ ਨੂੰ ਕੌਣ ਪਹਿਚਾਣ ਸਕਦਾ ਹੈ? ਪਹਿਲੇ ਸੰਤ ਦੀ ਗੱਲ ਕਰੀਏ, ਕੌਣ ਪਹਿਚਾਣੇਗਾ? ਕੱਪੜਿਆਂ ਤੋਂ ਪਹਿਚਾਣ ਕਰੋਗੇ, ਕੱਪੜੇ ਤੇ ਸੁਹਾਗਣ ਦੇ ਤੇ ਵੇਸਵਾ ਦੇ ਇੱਕੋ ਹੀ ਜਿਹੇ ਆਉਂਦੇ ਨੇ। ਕੱਪੜੇ ਤੇ ਕਈ ਦਫਾ ਡਾਕੂ ਦੇ ਕੋਲ ਵੀ ਪੁਲਿਸ ਦੀ ਵਰਦੀ ਹੁੰਦੀ ਹੈ, ਪੁਲਿਸ ਨੇ ਵੀ ਪੁਲਿਸ ਦੀ ਵਰਦੀ ਪਾਈ ਹੁੰਦੀ ਹੈ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਇਹਦੇ 'ਚ ਪੁਲਿਸਮੈਨ ਕਿਹੜਾ ਹੈ ਤੇ ਡਾਕੂ ਕਿਹੜਾ ਹੈ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਵੇਸਵਾ ਕਿਹੜੀ ਹੈ ਤੇ ਸੁਹਾਗਣ ਕਿਹੜੀ ਹੈ, ਕੱਪੜੇ ਤੇ ਇੱਕੋ ਜਿਹੇ ਹੋਣਗੇ, ਹਾਰ ਸ਼ਿੰਗਾਰ ਤੇ ਇੱਕੋ ਜਿਹਾ ਹੋਵੇਗਾ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਸੰਤ ਨੂੰ ਕੌਣ ਪਹਿਚਾਣੇਗਾ? ਦੋ ਚਾਰ ਦਲੀਲਾਂ ਮੈਂ ਤੁਹਾਡੇ ਸਾਹਮਣੇ ਰੱਖਾਂ।
ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਹੁੰਦੀ ਹੈ, ਭਾਵੇਂ ਜਵਾਨ ਉਸ ਦੇ ਸਾਹਮਣੇ ਨੇ। ਜਵਾਨ ਦੀ ਉਮੰਗ ਕੀ ਹੁੰਦੀ ਹੈ, ਤਰੰਗ ਕੀ ਹੁੰਦੀ ਹੈ, ਜਜ਼ਬਾਤ ਕੀ ਹੁੰਦੇ ਨੇ, ਇੱਕ ਬੱਚੇ ਨੂੰ ਕੀ ਪਤਾ ਹੈ, ਭਾਵੇਂ ਜਵਾਨ ਉਸ ਦੇ ਸਾਹਮਣੇ ਨੇ। ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ। ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ, ਭਾਵੇਂ ਬੁੱਢੇ ਉਸ ਦੇ ਸਾਹਮਣੇ। ਬੁੱਢੇ ਦੀਆਂ ਖੂਬੀਆਂ ਕੀ ਨੇ, ਬੁੱਢੇ ਕੋਲ ਸੂਝ ਸਮਝ ਕੀ ਹੈ, ਬੁੱਢੇ ਦੀਆਂ ਮਜਬੂਰੀਆਂ ਕੀ ਨੇ, ਕਮਜ਼ੋਰੀਆਂ ਕੀ ਨੇ, ਇੱਕ ਜਵਾਨ ਨੂੰ ਕੀ ਪਤਾ ਹੈ? ਬੁੱਢਾ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਬੁਢੇਪਾ ਕੀ ਹੈ। ਤੇ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ, ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸਨੇ ਇਸ਼ਨਾਨ ਕਰਾਇਆ ਹੋਵੇ ਤੇ ਭਾਵੇਂ ਆਪਣੇ ਮੋਢਿਆਂ ਤੇ ਚੁੱਕ ਕੇ ਸ਼ਮਸ਼ਾਨ ਘਾਟ ਲੈ ਗਿਆ ਹੋਵੇ। ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੁੰਦੀ ਹੈ, ਉਂਝ ਨਹੀਂ ਪਤਾ ਚੱਲਦਾ। ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕਿਸ ਨੂੰ ਕਹਿੰਦੇ ਨੇ, ਉਂਝ ਨਹੀਂ ਪਤਾ ਚੱਲਦਾ, ਉਂਝ ਨਹੀਂ। ਗੁਰੂ ਨਾਨਕ ਨੇ ਕਿਹਾ, ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਅਗਲਾ ਜਿਤਨਾ ਉੱਚਾ ਹੈ ਉਤਨਾ ਹੀ ਉੱਚਾ ਕੋਈ ਹੋਵੇ ਤੇ ਸਮਝ ਸਕਦਾ ਹੈ। ਜਵਾਨ ਹੀ ਜਵਾਨ ਨੂੰ ਸਮਝ ਸਕਦਾ ਹੈ, ਬੱਚਾ ਨਹੀਂ ਸਮਝ ਸਕਦਾ। ਬੁੱਢਾ ਹੀ ਬੁੱਢੇ ਨੂੰ ਸਮਝ ਸਕਦਾ ਹੈ, ਜਵਾਨ ਨਹੀਂ ਸਮਝ ਸਕਦਾ। ਬੁੱਢੇ ਨੂੰ ਕੀ ਪਤਾ, ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ। ਆਮ ਬੰਦੇ ਨੂੰ ਕੀ ਪਤਾ ਸੰਤਪਣਾ ਕੀ ਹੁੰਦਾ। ਸੰਤ ਇੱਕ ਅਵਸਥਾ ਦਾ ਨਾਂ ਹੈ, ਸੰਤ ਇੱਕ ਹਾਲਤ ਦਾ ਨਾਂ ਹੈ, ਸੰਤ ਕਿਸੇ ਲਿਬਾਸ ਦਾ ਨਾਮ ਨਹੀਂ ਹੈ। ਸੰਤ ਇੱਕ ਮਾਨਸਿਕ ਅਵਸਥਾ ਦਾ ਨਾਂ ਹੈ। ਏਵਡ ਉੱਚਾ ਹੋਵੇ ਕੋਇ। ਪਰਮਾਤਮਾ ਨੇ ਮਨੁੱਖ ਨੂੰ ਮੌਕਾ ਦਿੱਤਾ ਹੈ ਪਰਮਾਤਮਾ ਜੈਸੇ ਹੋਣ ਦਾ। ਹਰ ਮਨੁੱਖ ਦਾ ਭਵਿੱਖ ਹੈ ਪਰਮਾਤਮਾ ਹੋਣਾ। ਭਗਤ ਕਬੀਰ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਹੈ, ਕੈਸਾ? ਜੈਸਾ ਹਰੀ ਹੈ। ਜੈਸਾ ਹਰੀ ਸਰੂਪ ਕਰਕੇ ਨਹੀਂ, ਜੈਸਾ ਹਰੀ ਸੁਭਾਅ ਕਰਕੇ। ਜੈਸਾ ਹਰੀ ਦਾ ਸੁਭਾਅ ਹੈ, ਐਸਾ ਭਗਤ ਚਾਹੀਦਾ ਹੈ, ਤਾਂ ਜਾ ਕੇ ਮਿਲਾਪ ਹੁੰਦਾ ਹੈ। ਸ਼ਕਲ ਸੂਰਤ ਮੇਲ ਖਾਂਦੀ ਹੋਵੇ, ਖੂਨ ਮੇਲ ਖਾਂਦਾ ਹੋਵੇ, ਜ਼ਾਤ ਮੇਲ ਖਾਂਦੀ ਹੋਵੇ, ਮਜ਼ਹਬ ਮੇਲ ਖਾਂਦਾ ਹੋਵੇ, ਮੁਲਕ ਮੇਲ ਖਾਂਦਾ ਹੋਵੇ, ਭਾਸ਼ਾ ਮੇਲ ਖਾਂਦੀ ਹੋਵੇ, ਪਰ ਸੁਭਾਅ ਮੇਲ ਨਹੀਂ ਖਾਂਦਾ, ਦੂਰੀ ਬਣੀ ਰਹੇਗੀ, ਦੁਸ਼ਮਣੀ ਬਣੀ ਰਹੇਗੀ। ਮਜ਼ਹਬ ਵੀ ਇੱਕ ਨਹੀਂ ਕਰ ਸਕੇਗਾ। ਮਜ਼ਹਬ ਦੇਖੋ, ਈਰਾਨ ਤੇ ਇਰਾਕ ਦਾ ਇੱਕੋ ਹੈ, 9 ਸਾਲ ਤੱਕ ਲੜਦੇ ਰਹੇ। ਮਜ਼ਹਬ ਦਾ ਕੀ ਹੈ? ਮਜ਼ਹਬ ਅਫਗਾਨੀਆਂ ਦਾ ਇੱਕੋ ਹੀ ਹੈ, ਸਾਰੇ ਮੁਸਲਮਾਨ ਨੇ। ਇਹ ਕਬੀਲੇ 1000 ਸਾਲ ਤੋਂ ਲੜ ਰਹੇ ਨੇ, 1000 ਸਾਲ। ਉੱਥੇ ਚੈਨ ਨਹੀਂ ਹੈ। ਇਸ ਵਾਸਤੇ ਪੰਜਾਬੀ ਦੀ ਕਹਾਵਤ ਹੋ ਗਈ, ਕਾਬਲ ਦੇ ਜੰਮਿਆਂ ਨੂੰ ਨਿਤ ਮੁਆਜ਼ਾ।
ਮਜ਼ਹਬ ਵੀ ਮਨੁੱਖ ਨੂੰ ਇੱਕ ਨਹੀਂ ਕਰਦਾ, ਭਾਸ਼ਾ ਵੀ ਇੱਕ ਨਹੀਂ ਕਰਦੀ। 22-23 ਦੇਸ਼ ਨੇ ਅਰਬ ਦੇਸ਼, ਭਾਸ਼ਾ ਸਾਰਿਆਂ ਦੀ ਅਰਬੀ ਹੈ, ਇੱਕ ਦੂਜੇ ਦੇ ਸਾਰੇ ਹੀ ਦੁਸ਼ਮਣ ਨੇ। ਭਾਸ਼ਾ ਵੀ ਇੱਕ ਨਹੀਂ ਕਰਦੀ, ਜ਼ਾਤ ਪਾਤ ਵੀ ਇੱਕ ਨਹੀਂ ਕਰਦੀ, ਖੂਨ ਵੀ ਇੱਕ ਨਹੀਂ ਕਰਦਾ। ਦੋ ਭਰਾ ਦੇ ਵਿੱਚ ਵੀ ਮੁਕੱਦਮੇਬਾਜ਼ੀ ਦੇਖੀ ਦੀ ਤੇ ਖੂਬ ਲੜਦੇ ਨੇ। ਕੀ ਹੋਇਆ ਜੇ ਖੂਨ ਇੱਕ ਹੈ, ਘਰਾਨਾ ਇੱਕ ਹੈ, ਮਜ਼ਹਬ ਇੱਕ ਹੈ, ਭਾਸ਼ਾ ਇੱਕ ਹੈ? ਨਹੀਂ, ਏਕਤਾ ਉਸ ਦਿਨ ਆਉਂਦੀ ਹੈ। ਕਿਸ ਦਿਨ ਆਉਂਦੀ ਹੈ? ਜਿਸ ਦਿਨ ਸੁਭਾਅ ਇੱਕ ਹੋ ਜਾਣ, ਦੋਹਾਂ ਦੇ ਸੁਭਾਅ ਮੇਲ ਖਾ ਜਾਣ।
ਇੱਕ ਮਜ਼ਹਬ ਦੇ ਲੋਕਾਂ ਦਾ ਸੁਭਾਅ ਇੱਕ ਜੈਸਾ ਹੀ ਹੁੰਦਾ।
ਤੇ ਹੁਣ ਮੈਂ ਅਰਜ਼ ਕਰ ਦਿਆਂ, ਸਾਰੇ ਸੰਸਾਰ ਵਿੱਚ ਏਕਤਾ ਹੋ ਸਕਦੀ ਹੈ ਜੇ ਪ੍ਰਮਾਤਮਾ ਇੱਕ ਹੈ, ਗੁਰੂ ਇੱਕ ਹੈ। ਗੁਰੂ ਹਜ਼ਾਰਾਂ ਨੇ ਤੇ ਪ੍ਰਮਾਤਮਾ ਅਨੇਕਾਂ ਨੇ, ਏਕਤਾ ਨਹੀਂ ਹੋ ਸਕਦੀ। ਜ਼ਾਤ ਪਾਤ ਤੇ ਵੱਖ ਵੱਖ ਹੈ ਹੀ, ਮਜ਼ਹਬ ਤੇ ਵੱਖ ਵੱਖ ਹੈ ਹੀ, ਮੁਲਕ ਤੇ ਵੱਖ ਵੱਖ ਹੈ, ਇਹਨਾਂ ਦੇ ਨਾਂ ਤੇ ਤੇ ਏਕਤਾ ਹੋਵੇਗੀ ਨਹੀਂ। ਤੇ ਜੇ ਰੱਬ ਵੀ ਵੱਖ ਵੱਖ ਹੈ, ਗੁਰੂ ਵੀ ਵੱਖ ਵੱਖ ਹੈ, ਤੇ ਫਿਰ ਕਿਸ ਤਰ੍ਹਾਂ ਏਕਤਾ ਹੋਵੇਗੀ? ਫਿਰ ਤੇ ਦੁਬਿਧਾ ਬਣੀ ਰਹੇਗੀ।
ਦੁਬਿਧਾ, ਲੜਾਈ।
ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਤੋਂ ਆਰੰਭ ਹੁੰਦੀ ਹੈ। ਇੱਕ, ਉਹ ਵਾਹਿਦ ਸ਼ਕਤੀ ਪ੍ਰਮਾਤਮਾ ਇੱਕ ਹੈ, ਉਹ ਗੁਰੂ ਇੱਕ ਹੈ। ਪਤਾ ਹੈ ਕਬੀਰ ਕੀ ਕਹਿੰਦੇ ਨੇ? ਕਹੋ ਕਬੀਰ ਮੈਂ ਸੋ ਗੁਰ ਪਾਇਆ। ਭੁੱਲ ਕੇ ਵੀ ਨਾ ਕਹਿਣਾ ਕਬੀਰ ਦਾ ਗੁਰੂ ਰਾਮਾਨੰਦ ਹੈ। ਕਬੀਰ ਕੋਲ ਪੁੱਛ ਲਓ, ਕਬੀਰ ਦੀ ਆਪਣੀ ਬਾਣੀ, ਉਹਨਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। ਜਿਹਨੂੰ ਗਿਆਨ ਕਹਿੰਦੇ ਨੇ, ਬਸ ਉਹ ਮੇਰਾ ਗੁਰੂ, ਮੇਰਾ ਕੋਈ ਗੁਰੂ ਨਹੀਂ। ਭਗਤ ਕਬੀਰ, ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਲੇਕਿਨ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਮਨੁੱਖ ਪਰਮਾਤਮਾ ਦੇ ਪ੍ਰਤੀ ਕੋਈ ਬਹੁਤ ਸਿਆਣਾ ਨਹੀਂ ਹੈ। ਅਵਤਾਰ ਵੀ ਥੱਕ ਗਏ। ਇੱਕ ਵੀ ਅਵਤਾਰ ਆਪਣੇ ਸਮੇਂ ਢੰਗ ਨਾਲ ਨਹੀਂ ਪੂਜਿਆ ਗਿਆ। ਜਿਹੜੇ ਬੜੇ ਬੜੇ ਕੋਈ ਪੂਜੇ ਜਾ ਰਹੇ ਨੇ, ਮੇਰੀ ਦ੍ਰਿਸ਼ਟੀ 'ਚ ਕੋਈ ਪੂਰਨ ਸੰਤ ਨਹੀਂ ਨੇ। ਗੁਸਤਾਖੀ ਮਾਫ਼, ਕਿਤੇ ਕਿਤੇ ਹੋਰ ਦਾ ਹੋਰ ਮੈਨੂੰ ਨਾ ਸਮਝ ਲੈਣਾ। ਸੰਤ ਵਕਤ ਦੇ ਨਾਲ ਨਹੀਂ ਸਤਿਕਾਰੇ ਗਏ। ਕੋਈ ਤੱਤੀ ਤਵੀ ਤੇ ਬੈਠਾ ਹੈ, ਕੋਈ ਸੂਲੀ ਤੇ ਟੰਗਿਆ। ਜੁਨੈਦ ਦਾ ਚੇਲਾ ਸੀ ਮਨਸੂਰ। ਇੱਕ ਦਿਨ ਉਸ ਦੀ ਸਮਾਧੀ ਲੱਗ ਗਈ। ਉਹਦੀ ਜ਼ਬਾਨ ਚੋਂ ਨਿਕਲਿਆ ਬੜੀ ਉੱਚੀ ਧੁਨ ਨਾਲ, ਅਨਲ ਹਕ, ਅਨਲ ਹਕ। ਜੁਨੈਦ ਨੇ ਆਖਿਆ, ਐ ਮੇਰੇ ਬੱਚੇ, ਅਨਲ ਹਕ ਦਾ ਮਤਲਬ ਹੈ ਮੈਂ ਬ੍ਰਹਮ ਹੋ ਗਿਆ, ਮੈਂ ਹੱਕ ਦਾ ਰੂਪ ਹੋ ਗਿਆ। ਹੱਕ ਕਹਿੰਦੇ ਨੇ ਸੱਚ ਨੂੰ, ਹਕੀਕਤ ਸਚਾਈ, ਹੱਕ ਸੱਚ। ਅਰਬੀ ਦੇ ਸੱਚ ਨੂੰ ਹੱਕ ਕਹਿੰਦੇ ਨੇ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੱਕ ਦੇ ਅਰਥ ਨੇ ਸੱਚ, ਅਨਲ ਹੱਕ।
ਮਨਸੂਰ ਕਹਿਣ ਲੱਗਾ, ਮੈਂ ਹੱਕ ਹੋ ਗਿਆ, ਸੱਚ ਪ੍ਰਗਟ ਹੋ ਗਿਆ, ਮੈਂ ਸੱਚ ਦਾ ਰੂਪ ਹੋ ਗਿਆ। ਮੈਂ ਫਿਰ ਅਰਜ਼ ਕਰਾਂ, ਇਸੇ ਵਾਸਤੇ ਸਾਨੂੰ ਸਤਿਗੁਰ ਨੇ ਜੋਤਿਸ਼ ਦੇ ਚੱਕਰ ਵਿੱਚ ਨਹੀਂ ਪਾਇਆ, ਔਰ ਜੋਤਸ਼ੀਆਂ ਦੇ ਚੱਕਰ ਵਿੱਚ ਉਹੀ ਪੈਂਦੇ ਨੇ ਜੋ ਵਹਿਮ ਤੁਮਾਰ ਵਿੱਚ ਫਸੇ ਹੋਏ ਨੇ। ਵੈਸੇ ਜੋਤਿਸ਼ ਵਿਦਿਆ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਵਿੱਚ ਪਿਆ ਹੈ, ਯੂਨਾਨ ਤੋਂ ਆਇਆ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ। ਗਣਿਤ ਜੋਤਿਸ਼ ਸੀ ਸਾਡੇ ਦੇਸ਼ ਦੇ, ਗਣਿਤ ਵਿਦਿਆ। ਇੱਕ ਸਾਲ ਪਹਿਲੇ ਦੱਸ ਦੇਣਾ ਸੂਰਜ ਨੂੰ ਗ੍ਰਹਿਣ ਲੱਗੇਗਾ, ਚੰਦਰਮਾ ਨੂੰ, ਇਹ ਗਣਿਤ ਜੋਤਿਸ਼ ਤੇ ਸੀ। ਲੇਕਿਨ ਫਲਤ ਜੋਤਿਸ਼, ਗ੍ਰਹਿ ਨਛੱਤਰਾਂ ਦਾ ਤੁਹਾਡੇ ਉੱਤੇ ਕੋਈ ਫਲ, ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ, ਇਹ ਸਿਧਾਂਤਿਕ ਨੁਕਤੇ ਯੂਨਾਨ ਤੋਂ ਆਏ ਨੇ। ਸੁਕਰਾਤ ਬਹੁਤ ਵੱਡਾ ਆਪਣੇ ਜ਼ਮਾਨੇ ਦਾ ਜੋਤਸ਼ੀ ਸੀ ਯੂਨਾਨ ਦੇ। ਇੱਕ ਰਾਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਗ੍ਰਹਿ ਨਛੱਤਰਾਂ ਦਾ ਅਧਿਐਨ ਕਰ ਰਿਹਾ ਸੀ। ਰਾਤ ਸੀ ਤੇ ਹੌਲੇ ਹੌਲੇ ਚੱਲ ਵੀ ਰਿਹਾ ਸੀ। ਛੋਟੀ ਜਿਹੀ ਖੂਹੀ ਸੀ, ਉਹਦੇ ਚੋਂ ਪਾਣੀ ਕੱਢ ਕੇ ਖਰਬੂਜ਼ਿਆਂ ਨੂੰ ਸਿੰਚਿਆ ਜਾਂਦਾ ਸੀ ਖੇਤ ਨੂੰ, ਤੇ ਉਸ ਖੇਤ ਜੋ ਹੈ ਖੂਹ ਦੇ ਵਿੱਚ ਗਿਰ ਗਿਆ। ਚਲਦਿਆਂ ਚਲਦਿਆਂ, ਅੰਧੇਰਾ, ਬਨੇਰਾ ਹੈ ਨਹੀਂ ਸੀ, ਤੇ ਛੋਟੀ ਜਿਹੀ ਖੂਹੀ ਸੀ ਜਿਵੇਂ ਟੋਇਆ ਹੋਵੇ। ਖੇਤ ਦੀ ਰਖਵਾਲੀ ਇੱਕ ਬੁੱਢੀ ਬਿਰਧ ਮਾਤਾ, ਆਵਾਜ਼ ਜਦ ਆਈ ਤੇ ਉਹਨੂੰ ਪਤਾ ਚੱਲਿਆ ਖੂਹ ਦੇ ਕੋਈ ਜਾਨਵਰ ਗਿਰ ਗਿਆ, ਕੋਈ ਪਸ਼ੂ ਗਿਰ ਗਿਆ ਹੋਣਾ ਭੱਜਦਾ ਹੋਇਆ। ਲੇਕਿਨ ਅੰਦਰੋਂ ਬੰਦੇ ਦੀ ਆਵਾਜ਼ ਆਈ, ਮੈਨੂੰ ਕੱਢੋ, ਮੈਨੂੰ ਬਾਹਰ ਕੱਢੋ। ਤੇ ਉਸ ਬੁੱਢੀ ਮਾਂ ਨੂੰ ਇੱਕਦਮ ਸਮਝ ਆ ਗਈ, ਕੋਈ ਬੰਦਾ ਗਿਰ ਗਿਆ। ਖੈਰ, ਰੱਸਾ ਪਾਇਆ, ਬਹੁਤ ਡੂੰਘੀ ਖੂਹੀ ਨਹੀਂ ਸੀ, ਟੋਏ ਜਿਹਾ ਸੀ, ਪਾਣੀ ਨਿਕਲਦਾ ਸੀ। ਇੱਧਰ ਮੈਂ ਡਾਲਟਨਗੰਜ ਦੇ ਇਲਾਕੇ 'ਚ ਵੀ ਦੇਖਿਆ, 3-4 ਫੁੱਟ ਤੇ ਪਾਣੀ ਨਿਕਲ ਆਂਦਾ ਜ਼ਮੀਨ ਤੋਂ। ਰੱਸਾ ਪਾ ਕੇ ਉਸ ਮਾਈ ਨੇ ਖਿੱਚਿਆ, ਸੁਕਰਾਤ ਨੂੰ ਬਾਹਰ ਕੱਢਿਆ। ਸੁਕਰਾਤ ਉਸ ਮਾਂ ਨੂੰ ਕਹਿੰਦਾ, ਮੈਂ ਬਹੁਤ ਵੱਡਾ ਨਜੂਮੀ ਹਾਂ, ਜੋਤਸ਼ੀ ਹਾਂ। ਬੜੇ ਬੜੇ ਉਲਮਾ, ਉਮਰਾ, ਰਾਜੇ, ਮਹਾਰਾਜੇ, ਬਾਦਸ਼ਾਹ ਮੇਰੇ ਕੋਲ ਸਮਾਂ ਪਹਿਲੇ ਮੰਗਦੇ ਨੇ, ਮੈਂ ਉਹਨਾਂ ਨੂੰ ਸਮਾਂ ਦੇਣਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹਾਂ। ਤੂੰ ਕੱਲ੍ਹ ਆਵੀਂ ਮੇਰੇ ਕੋਲ, ਸਭ ਤੋਂ ਪਹਿਲਾਂ ਮੈਂ ਤੇਰਾ ਭਵਿੱਖ ਦੇਖਾਂਗਾ। ਤੂੰ ਰਾਤ ਨੂੰ ਮੇਰੇ ਤੇ ਪਰਉਪਕਾਰ ਕੀਤਾ, ਮੈਨੂੰ ਖੂਹੀ ਦੇ ਚੋਂ ਕੱਢਿਆ।
ਹੱਸ ਕੇ ਉਹ ਬੁੱਢੀ ਮਾਂ ਕਹਿਣ ਲੱਗੀ, ਵੇ ਪੁੱਤਰਾ, ਮੇਰੀ ਉਡੀਕ ਨਾ ਕਰੀਂ, ਮੈਂ ਨਹੀਂ ਆਵਣਾ। ਕਿਉਂ? ਲੰਬੀ ਲਾਈਨ ਲੱਗਦੀ ਹੈ ਰੋਜ਼ ਮੇਰੇ। ਬੜੇ ਬੜੇ ਉਲਮਾ ਤੇ ਧਨਾਢ ਮੇਰੇ ਕੋਲ ਟਾਈਮ ਮੰਗਦੇ ਨੇ, ਵਕਤ ਮੰਗਦੇ ਨੇ। ਤੈਨੂੰ ਮੈਂ ਆਪ ਦੇ ਰਿਹਾ, ਤੂੰ ਪਹਿਲੇ, ਸਭ ਤੋਂ ਪਹਿਲਾਂ ਮੈਂ ਤੇਰਾ ਦੇਖਾਂਗਾ। ਮੇਰੀ ਉਡੀਕ ਨਾ ਕਰੀਂ, ਤੈਨੂੰ ਹੀ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਖੂਹ 'ਚ ਗਿਰ ਜਾਣਾ ਹੈ, ਤੇ ਤੂੰ ਮੇਰੇ ਬਾਰੇ ਕੀ ਖਾਕ ਦੱਸੇਂਗਾ ਮੈਂ ਕਦੋਂ ਖੂਹ 'ਚ ਗਿਰਨਾ ਹੈ? ਕਹਿੰਦੇ ਨੇ ਸੁਕਰਾਤ ਘਰ ਆ ਕੇ ਉਸਨੇ ਜੋਤਿਸ਼ ਵਿਦਿਆ ਦੇ ਸਾਰੇ ਗ੍ਰੰਥ ਫਾੜ ਦਿੱਤੇ, ਅੱਗ ਲਾ ਦਿੱਤੀ। ਕਹਿਣ ਲੱਗੇ ਸਭ ਗਲਤ ਹੈ, ਮੇਰੇ ਨਾਲ ਕੱਲ੍ਹ ਕੀ ਹੋਣਾ ਹੈ ਪਰਮਾਤਮਾ ਜਾਣਦਾ ਹੈ। ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਕਿਆ ਜਾਣੋ ਬਾਬਾ ਰੇ। ਇੱਕ ਬੀਜ ਬੋਈਏ, ਫਲ ਤੱਕ ਪਹੁੰਚਦਿਆਂ ਪਹੁੰਚਦਿਆਂ ਵਿਚਕਾਰ ਸਮੇਂ ਦਾ ਗੈਪ ਹੈ। ਕੀਤੇ ਹੋਏ ਕਰਮ ਫਲੀਭੂਤ ਹੁੰਦੇ ਨੇ, ਸੁੱਖ ਦੁੱਖ। ਕਬੀਰ ਕਹਿੰਦੇ, ਮੈਨੂੰ ਹੁਣ ਕੁਛ ਨਹੀਂ ਪਤਾ ਮੈਂ ਕੀ ਕੀਤਾ ਸੀ ਤੇ ਕੀ ਮੈਨੂੰ ਮਿਲ ਰਿਹਾ। ਬੀਜ ਬੋਣਾ ਤੇ ਬੀਜ ਦਾ ਫਲ ਤੱਕ ਅਪੜਨਾ, ਵਿਚਕਾਰ ਗੈਪ ਹੈ, ਸਮੇਂ ਦਾ ਗੈਪ ਹੈ, ਪਤਾ ਨਹੀਂ ਚੱਲਦਾ ਕੀ ਕੀਤਾ ਸੀ, ਕੀ ਬੋਇਆ ਸੀ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ। ਪਰ ਬਿਨਾਂ ਬੋਏ ਹੋਏ ਬੀਜ ਤੋਂ ਫਲ ਨਹੀਂ ਆਉਂਦਾ, ਬਿਨਾਂ ਕਰਮ ਤੋਂ ਦੁੱਖ ਸੁੱਖ ਨਹੀਂ ਆਉਂਦਾ। ਰੱਬ ਨੇ ਨਿਯਮ ਬਣਾਇਆ, ਪ੍ਰਭੂ ਨੇ ਨਿਯਮ ਬਣਾਇਆ, ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੁੰਦੀ, ਬੰਦੇ ਨਾਲ ਆਇਦ ਹੁੰਦੀ। ਹਰ ਮਨੁੱਖ ਦਾ ਇੱਕੋ ਹੀ ਭਵਿੱਖ ਹੈ, ਪਰਮਾਤਮਾ ਹੋਣਾ। ਔਰ ਜਿਤਨੇ ਚਿਰ ਤੱਕ ਸੁਭਾਅ ਇਹਦਾ ਪਰਮਾਤਮਾ ਵਰਗਾ ਨਹੀਂ ਆਉਂਦਾ, ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ ਰਹੇਗਾ। ਇਸ ਵਾਸਤੇ ਧੰਨ ਗੁਰੂ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ, ਜੋ ਨਾ ਜੰਮਦਾ ਹੈ ਨਾ ਮਰਦਾ ਹੈ। ਸਾਨੂੰ ਪ੍ਰਭੂ ਨਾਲ ਜੋੜ ਦਿੱਤਾ, ਨਾ ਜੰਮਦਾ ਹੈ ਨਾ ਮਰਦਾ ਹੈ। ਔਰ ਬਦਕਿਸਮਤੀ ਇਹ ਹੈ, ਡਾਕਟਰ ਮੁਹੰਮਦ ਇਕਬਾਲ ਨੇ ਇੱਕ ਬਾਂਗੇ ਦਰਾ ਕਿਤਾਬ ਲਿਖੀ ਹੈ, ਸੰਨ 1930 ਦੇ ਵਿੱਚ ਕਿਧਰੇ ਛਪੀ ਸੀ ਲਾਹੌਰ ਦੇ ਵਿੱਚ, ਬੜੀ ਕੀਮਤੀ ਹੈ। ਹੁਣ ਤੇ ਉਹਨੂੰ ਪੰਜਾਬੀ ਰੂਪ ਵੀ ਦਿੱਤਾ ਹੈ ਪੰਜਾਬੀ ਭਾਸ਼ਾ ਵਿਭਾਗ ਨੇ। ਉਹਦੇ 'ਚ ਇਕਬਾਲ ਕਹਿੰਦਾ ਹੈ, ਰੂਏ ਜ਼ਮੀਨ ਤੇ ਦੋ ਅਵਤਾਰੀ ਪੁਰਸ਼ ਨਹੀਂ ਸਮਝੇ ਗਏ। ਕਿਹੜੇ? ਇੱਕ ਮਹਾਤਮਾ ਬੁੱਧ, ਇੱਕ ਗੁਰੂ ਨਾਨਕ। ਇਹ ਦੋ ਨਹੀਂ ਸਮਝੇ ਗਏ। ਕਿਉਂ? ਇਹਨਾਂ ਨੇ ਸੱਚਾਈ ਨੂੰ ਢੱਕ ਕੇ ਨਹੀਂ ਪੇਸ਼ ਕੀਤਾ, ਨੰਗਾ ਹੀ ਪੇਸ਼ ਕਰ ਦਿੱਤਾ ਹੈ। ਇਹ ਸੱਚਾਈ।
ਬਾਕੀ ਪੈਗੰਬਰੀ ਪੁਰਸ਼ਾਂ ਨੇ ਥੋੜ੍ਹਾ ਜਿਹਾ ਢਕਿਆ ਬਈ ਬੰਦੇ ਨੂੰ ਪਚੇਗੀ ਨਹੀਂ ਗੱਲ, ਹਜ਼ਮ ਨਹੀਂ ਹੋਵੇਗੀ। ਅਗਲੇ ਦਾ ਹਾਜ਼ਮਾ ਦੇਖ ਕੇ ਬੋਲੇ। ਉਹ ਕਹਿੰਦਾ ਹੈ, ਗੁਰੂ ਨਾਨਕ ਤੇ ਮਹਾਤਮਾ ਬੁੱਧ ਨੇ ਅਗਲੇ ਦੀ ਫਿਕਰ ਨਹੀਂ ਕੀਤੀ, ਸੱਚਾਈ ਰੱਖ ਦਿੱਤੀ ਸਾਹਮਣੇ। ਦੋਹਾਂ ਬਾਰੇ ਇਕਬਾਲ ਦੇ ਖਿਆਲ ਮੁਖਤਸਰ। शमा गौतम जल रही है महफ़िल अग़यार में। ਸਦਾਚਾਰ ਦੀ ਸ਼ਮਾ ਗੌਤਮ ਦੀ ਅਗਿਆਰਾਂ ਦੀ ਮਹਿਫਿਲ ਵਿੱਚ, ਮਕਾਰਾਂ ਦੀ ਮਹਿਫਿਲ ਵਿੱਚ ਜਲਦੀ ਪਈ। ਨਾਨਕ ਦਾ ਦੀਵਾ ਕਿੱਥੇ ਜਲ ਰਿਹਾ ਹੈ? शमा हक से जो मुनव्वर हो, वो ये महफ़िल न थी, बारिश-ए-रहमत हुई पर ज़मीं काबिल न थी। ਅਗਿਆਰਾਂ ਦੀ ਮਹਿਫਿਲ ਵਿੱਚ ਜਲਿਆ ਦੀਪਕ ਗੌਤਮ ਦਾ, ਅੰਧਿਆਂ ਦੀ ਮਹਿਫਿਲ ਵਿੱਚ ਦੀਪਕ ਜਲਿਆ ਨਾਨਕ ਦਾ। ਅੰਧਿਆਂ ਦੀ ਮਹਿਫਿਲ। शमा हक से जो मुनव्वर हो। ਗੁਰੂਆਂ ਦੀ ਧਰਤੀ ਪੰਜਾਬ, ਇੱਥੇ ਹੀ ਮੈਂ ਨਹੀਂ ਦੇਖਦਾ ਉਹ ਚਾਨਣਾ ਹੋਵੇ ਜਿਹੜਾ ਗੁਰੂ ਨਾਨਕ ਨੇ ਜਗਤ ਦੇ ਸਾਹਮਣੇ ਰੱਖਿਆ। ਲੋਕੀ ਅੰਧੇਰੇ 'ਚ ਪਏ ਭਟਕਦੇ ਨੇ। ਪਿੰਡ ਪਿੰਡ ਦੇ ਜਾਓ, ਸ਼ਹਿਰ ਸ਼ਹਿਰ ਦੇ ਜਾਓ, ਪੂਰਨ ਸਿੱਖ ਲੱਭਣਾ ਤੇ ਬੜਾ ਔਖਾ ਹੈ, ਪਰ ਪਿੰਡ ਪਿੰਡ ਦੇ ਤੁਹਾਨੂੰ 10-10 ਗੁਰੂ ਮਿਲ ਜਾਣਗੇ। ਆਪ ਭਟਕੇ ਹੋਏ ਨੇ ਤੇ ਰੱਬ ਦਾ ਮਾਰਗ ਪਏ ਦੱਸਦੇ ਨੇ, ਇਹ ਤੇ ਮਿਲ ਜਾਣਗੇ। ਗੁਰੂਆਂ ਦੀ ਇਹ ਧਰਤੀ, ਨੌ ਖੰਡ ਪ੍ਰਿਥਮੀ ਦਾ ਗੁਰੂ ਨਾਨਕ ਨੇ ਭਰਮਣ ਕੀਤਾ। ਇਕਬਾਲ ਕਹਿੰਦਾ ਕੀਤਾ ਹੋਵੇ, ਕਦਮ ਕਦਮ ਤੇ ਗੁਰੂ ਨਾਨਕ ਨੇ ਸੱਚ ਦਾ ਦੀਵਾ ਜਲਾਇਆ, ਪਰ ਮਹਿਫਿਲ ਤੇ ਅੰਧਿਆਂ ਦੀ ਸੀ। ਇਕਬਾਲ, ਡਾਕਟਰ ਮੁਹੰਮਦ ਇਕਬਾਲ, ਉਹਨੇ ਸੱਚਾਈ ਬਿਆਨ ਕਰ ਦਿੱਤੀ। ਇਸ ਮੁਸਲਮਾਨ ਸ਼ਾਇਰ ਨੇ ਹਕੀਕਤ ਰੱਖ ਦਿੱਤੀ ਹੈ, ਦੋ ਬੰਦੇ ਨਹੀਂ ਸਮਝੇ ਗਏ। ਇਹਨਾਂ ਨੇ ਨੰਗਾ ਹੀ ਚਾਨਣਾ ਰੱਖ ਦਿੱਤਾ, ਨੰਗੀ ਸੱਚਾਈ ਰੱਖ ਦਿੱਤੀ। ਮਨੁੱਖ ਦੀ ਇਤਨੀ ਤਾਬ ਨਹੀਂ ਸੀ। ਤੋ ਮੈਂ ਅਰਜ਼ ਕਰ ਰਿਹਾ, ਜੈਸੇ ਮਨਸੂਰ ਦੀ ਜ਼ਬਾਨ ਚੋਂ ਨਿਕਲਿਆ ਅਨਾ ਉਲ ਹਕ, ਪਤਾ ਉਹਦਾ ਮੁਰਸ਼ਦ ਜੁਨੈਦ ਕੀ ਕਹਿੰਦਾ ਹੈ? ਐ ਮੇਰੇ ਬੱਚੇ, ਲੋਕਾਂ ਦੀ ਇਤਨੀ ਤਾਬ ਨਹੀਂ ਆਉਂਦੀ, ਇਤਨੀ ਸੱਚਾਈ ਨਹੀਂ ਸੁਣ ਸਕਣਗੇ। ਤੂੰ ਔਖਾ ਹੋਵੇਂਗਾ, ਇਸ ਵਾਸਤੇ ਆਇੰਦਾ ਫਿਰ ਤੂੰ ਨਹੀਂ ਕਹਿਣਾ ਅਨਾ ਉਲ ਹਕ। ਅੱਜ ਡੇਰਾ ਸੀ, ਆਸ਼ਰਮ ਸੀ ਜੁਨੈਦ ਦਾ, ਇਰਾਕ ਦੀ ਗੱਲ ਹੈ। ਅੱਜ ਤੂੰ ਆਖਿਆ, ਆਇੰਦਾ ਨਹੀਂ ਕਹਿਣਾ। ਕਹਿਣ ਲੱਗਾ, ਅੱਛਾ ਮੇਰੇ ਮੁਰਸ਼ਿਦ, ਮੈਂ ਨਹੀਂ ਕਹਾਂਗਾ। ਪਰ ਜੁਨੈਦ ਕਹਿੰਦਾ, ਨਹੀਂ, ਇੰਜ ਨਹੀਂ, ਮੈਂ ਤੇਰੇ ਸੁਭਾਅ ਨੂੰ ਜਾਣਦਾ, ਤੂੰ ਖੁਦਾ ਦੀ ਕਸਮ ਚੁੱਕ।
ਖੁਦਾ ਦੀ ਕਸਮ ਖਾ ਔਰ ਕਹਿ ਦੇ, ਮੈਂ ਅਨਲ ਹੱਕ ਨਹੀਂ ਕਵਾਂਗਾ। ਜਦ ਮੁਰਸ਼ਿਦ ਨੇ ਆਖਿਆ ਤਾਂ ਉਹਨੇ ਕਹਿ ਦਿੱਤਾ, ਕਸਮ ਖੁਦਾ, ਮੈਂ ਅਨਲ ਹੱਕ ਨਹੀਂ ਕਵਾਂਗਾ, ਨਹੀਂ। ਉਸੇ ਹੀ ਰਾਤ ਨੂੰ ਬਗਦਾਦ ਦੇ ਨਵਾਬ ਨੇ ਜਿਹੜੇ ਚੋਟੀ ਦੇ ਫਕੀਰ ਸਨ, ਸਾਧੂ ਸਨ, ਉਹਨਾਂ ਨੂੰ ਦਾਵਤ ਦਿੱਤੀ ਸੀ, ਜਿਹਨੂੰ ਅਸੀਂ ਬ੍ਰਹਮ ਭੋਜ ਕਹਿ ਦਿੰਦੇ ਹਾਂ ਇੱਥੇ। ਸਾਰੇ ਫਕੀਰਾਂ ਨੂੰ ਬੁਲਾਇਆ ਸੀ, ਘਰ ਵਿੱਚ ਉਹਨਾਂ ਦੇ ਲਈ ਭੋਜਨ ਬਣਾਇਆ ਸੀ। ਜ਼ੁਨੈਦ ਨੂੰ ਵੀ ਬੁਲਾਇਆ ਸੀ ਬਈ ਆਪਣੇ ਡੇਰੇ ਦੇ ਤਮਾਮ ਚੇਲਿਆਂ ਸਮੇਤ ਪਹੁੰਚੀਂ। ਜ਼ੁਨੈਦ ਇਰਾਕ ਦੇ ਚੋਟੀ ਦਾ ਫਕੀਰ ਸੀ, ਸਭ ਤੋਂ ਵੱਡਾ ਸੀ ਉਸ ਜ਼ਮਾਨੇ। ਸਚਾਈ ਕਰਕੇ ਵੀ, ਗਿਆਨ ਕਰਕੇ ਵੀ, ਆਤਮ ਰਸ ਕਰਕੇ ਵੀ, ਅਭਿਆਸ ਕਰਕੇ ਵੀ, ਸਮਝ ਕਰਕੇ ਵੀ। ਜਿਉਂ ਸ਼ਾਮ ਨੂੰ ਤਿਆਰ ਹੋ ਕੇ ਜ਼ੁਨੈਦ ਦਾਵਤ ਦੇ ਜਾਣ ਲੱਗਾ, ਉਹਨੇ ਮਨਸੂਰ ਨੂੰ ਕਹਿ ਦਿੱਤਾ, ਬੇਟਾ, ਰੋਟੀ ਤੂੰ ਹੀ ਖਾਣੀ ਹੋਣੀ, ਆ ਚੱਲ ਮੇਰੇ ਨਾਲ, ਅੱਜ ਬਾਦਸ਼ਾਹ ਦੇ ਘਰ ਦਾਵਤ ਹੈ, ਉੱਥੇ ਖਾ ਲੈ। ਮੁਰਸ਼ਿਦ ਦਾ ਹੁਕਮ ਸੁਣ ਕੇ ਮਨਸੂਰ ਖੜਾ ਹੋ ਗਿਆ, ਨਾਲ ਚੱਲ ਪਿਆ। ਇੱਕ ਅੰਦਾਜ਼ੇ ਦੇ ਮੁਤਾਬਕ ਕੋਈ 70-75 ਦੇ ਕਰੀਬ ਫਕੀਰ ਪਹੁੰਚੇ ਸਨ। ਇਸਲਾਮੀ ਢੰਗ ਹੈ, ਬਹੁਤ ਵੱਡਾ ਇੰਜ ਗੋਲ ਦਾਇਰਾ ਬਣਾ ਕੇ ਦਸਤਰਖਾਨ ਵਿਚਕਾਰ ਸਜਾਇਆ ਗਿਆ। ਸਾਰੇ ਫਕੀਰ ਇੰਜ ਚੌਕੜਾ ਮਾਰ ਕੇ ਗੋਲ ਦਾਇਰੇ 'ਚ ਬੈਠੇ, ਵਿਚਕਾਰ ਬਾਦਸ਼ਾਹ ਵੀ ਬੈਠਾ। ਹੁਣ ਇਤਨੇ ਫਕੀਰ ਹੋਵਨ ਤੇ ਕੁਦਰਤੀ ਗੱਲ ਤੇ ਰੱਬ ਦੀ ਚੱਲਣੀ ਸੀ, ਪਰਮਾਤਮਾ ਦੀ ਚੱਲਣੀ ਸੀ। ਇੱਕ ਇੱਕ ਨੇ ਆਪਣਾ ਆਪਣਾ ਅਨੁਭਵ ਸੁਣਾਣਾ ਸ਼ੁਰੂ ਕੀਤਾ। ਅਜੇ ਸੱਤਵਾਂ ਫਕੀਰ ਰੱਬ ਦੀ ਕੋਈ ਗੱਲ ਸੁਣਾ ਰਿਹਾ ਸੀ, ਬੜੀ ਉੱਚੀ ਆਵਾਜ਼ ਵਿੱਚ ਮਨਸੂਰ ਦੇ ਕੰਠ ਤੋਂ ਨਿਕਲ ਗਿਆ, ਅਨਲ ਹਕ, ਅਨਲ ਹਕ, ਅਨਲ ਹਕ। ਕਾਬੂ ਨਾ ਕਰ ਸਕਿਆ। ਬਾਦਸ਼ਾਹ ਆਪੇ ਤੋਂ ਬਾਹਰ ਹੋ ਗਿਆ। ਜ਼ੁਨੈਦ ਨੂੰ ਕਹਿੰਦਾ, ਤੂੰ ਕਾਫਰ ਨੂੰ ਨਾਲ ਲਿਆਇਆ? ਇਸਲਾਮੀ ਜਗਤ ਵਿੱਚ ਕੋਈ ਅਨਲ ਹਕ ਕਵੇ ਤੇ ਕਾਫਰ ਹੈ, ਉੱਥੇ ਨਹੀਂ ਬਰਦਾਸ਼ਤ ਕਰਦੇ। ਇਹ ਕਾਫਰ ਨੂੰ ਤੂੰ ਨਾਲ ਲਿਆਇਆ, ਇਹ ਕਾਫਰ ਤੇਰੇ ਨਾਲ ਰਹਿੰਦਾ ਹੈ, ਇਹ ਕਾਫਰ ਤੇਰਾ ਚੇਲਾ ਹੈ। ਹੁਣ ਜ਼ੁਨੈਦ ਚੁੱਪ। ਖੈਰ, ਪਕੜਿਆ ਗਿਆ ਮਨਸੂਰ। 15 ਦਿਨ ਉਸ ਤੇ ਮੁਕੱਦਮਾ ਚੱਲਿਆ ਤੇ 15 ਦਿਨਾਂ ਤੋਂ ਬਾਅਦ ਕਾਜ਼ੀਆਂ ਨੇ ਫਤਵਾ ਲਾਇਆ, ਇਹਨੂੰ ਸਜ਼ਾਏ ਮੌਤ ਦਿਓ, ਕੁਫਰ ਬੋਲਦਾ ਹੈ।
تے سزائے موت کس طرح دیو؟ سولی ਤੇ ਚਾੜ੍ਹੋ, ਪਰ ਸੂਲੀ ਤੋਂ ਚਾੜ੍ਹਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ, ਜਿਹਨੂੰ ਸੰਗਸਾਰ ਕਰਨਾ ਕਹਿੰਦੇ। ਇੰਨੀ ਕਰੜੀ ਸਜ਼ਾ ਉਸ ਫਕੀਰ ਨੂੰ। ਬਹੁਤ ਵੱਡੀ ਭੀੜ ਦੇ ਵਿੱਚ ਮਨਸੂਰ ਨੂੰ ਲਿਆਂਦਾ ਗਿਆ। ਬੜੀਆਂ ਕਰੜੀਆਂ ਸਜ਼ਾਵਾਂ ਮੁਗਲਾਂ ਦੇ ਨਾਲ ਇਸ ਦੇਸ਼ ਦੇ ਵਿੱਚ ਵੀ ਆਈਆਂ ਸਨ। ਇਹ ਤੱਤੀ ਤਵੀ ਤੇ ਬਿਠਾਣਾ, ਗਰਮ ਰੇਤਾ ਪਾਣਾ, ਚਰਖੜੀਆਂ ਤੇ ਚਾੜ੍ਹਨਾ, ਇਸ ਤਰ੍ਹਾਂ ਦੀਆਂ ਕਰੜੀਆਂ ਸਜ਼ਾਵਾਂ ਅਰਬ ਦੇਸ਼ ਤੋਂ ਇੱਥੇ ਆਈਆਂ, ਭਾਰਤ ਦੀਆਂ ਨਹੀਂ ਨੇ। ਤੇ ਹੁਣੇ ਤੱਕ ਅਫਗਾਨਿਸਤਾਨ ਵਿੱਚ ਸਰੇਆਮ ਫਾਂਸੀ ਦੇਂਦੇ ਰਹੇ ਨੇ, ਸਰੇਆਮ ਔਰਤਾਂ ਨੂੰ ਗੋਲੀ ਨਾਲ ਉਡਾਂਦੇ ਰਹੇ, ਸਰੇਆਮ।
ਤੇ اج ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਆ ਕਿ ਜਿਹੜੇ ਅੱਲਾ ਦੇ ਪਿਆਰੇ ਨਬੀ, ਪੈਗੰਬਰ, ਰਸੂਲ, ਅਵਤਾਰ ਪੁਰਸ਼ ਜਾਂ ਸੰਤ ਉਸ ਦੌਰ 'ਚ ਆਏ, ਜਿਸ ਦੌਰ 'ਚ ਲੋਕਾਂ ਨੂੰ ਸਮਝਾਉਂਦੇ ਸੀ, ਉਸ ਦੌਰ ਦੇ ਲੋਕਾਂ ਨੇ ਉਹਨਾਂ ਦੀ ਕਦਰ ਕਿਉਂ ਨਾ ਕੀਤੀ, ਕਿਉਂ ਨਾ ਉਹਨਾਂ ਦੀ ਪਹਿਚਾਣ ਕੀਤੀ? ਕਿਉਂਕਿ ਵੀਰੋ, ਉਸ ਦੌਰ ਦੇ ਜੇਹੜੇ ਲੋਕ ਸੀ ਨਾ, ਉਹ ਜਾਹਲੀਅਤ 'ਚ ਫਸੇ ਪਏ ਸੀ, ਪੁੱਠੇ ਕੰਮਾਂ 'ਚ ਫਸੇ ਪਏ ਸੀ। ਤੇ ਉਹ ਉਹਨਾਂ ਨੂੰ ਰੱਬ ਦੀ ਤਰਫ ਬੁਲਾਉਂਦੇ ਸੀ, ਰੱਬ ਨਾਲ ਜੋੜਨ ਦੇ ਸੀ, ਹੱਕ ਸੱਚ ਦਾ ਰਾਹ ਦਿਖਾਉਂਦੇ ਸੀ। ਤੇ ਉਹਨਾਂ ਨੂੰ ਇਸ ਕਰਕੇ ਉਹ ਲੋਕ ਬਹੁਤ ਬੁਰੇ ਲੱਗਦੇ ਸੀ। ਤਹਾਨੂੰ ਪਤਾ ਹੀ ਹੋਣਾ, ਅਗਰ ਤੁਸੀਂ ਇਤਿਹਾਸ ਪੜ੍ਹੋ ਨਾ, ਜਿੰਨੇ ਵੀ ਅੱਲਾ ਦੇ ਨਬੀ, ਪੈਗੰਬਰ, ਰਸੂਲ, ਅਵਤਾਰ ਪੁਰਸ਼, ਸੰਤ ਆਏ ਨਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਜਿਹੜੀਆਂ ਉਸ ਦੌਰ ਦੀਆਂ ਸਭ ਨਾਲੋਂ ਜ਼ਿਆਦਾ ਸਖਤ ਸਜ਼ਾਵਾਂ ਸੀ ਨਾ, ਉਹ ਉਹਨਾਂ ਨੂੰ ਦਿੱਤੀਆਂ ਗਈਆਂ। ਉਹਨਾਂ ਦਾ ਜੁਰਮ ਕੀ ਸੀ? ਉਹਨਾਂ ਦਾ ਜੁਰਮ ਇਹੀ ਸੀ ਨਾ ਕਿ ਉਹ ਰੱਬ ਦੀ ਰਾਹ ਦੀ ਤਰਫ ਬੁਲਾਉਂਦੇ ਸੀ, ਉਹਨਾਂ ਨੂੰ ਨੇਕ ਰਾਹ ਦੱਸਣ ਦੇ ਸੀ ਕਿ ਇਹ ਰਸਤਾ ਠੀਕ ਹੈ ਤੇ ਇਹ ਰਸਤਾ ਗਲਤ ਹੈ ਜਿੱਥੇ ਤੁਸੀਂ ਚੱਲਣ ਦੇ ਹੋ। ਲੇਕਿਨ ਉਹ ਜਿਹੜੇ ਦੌਰ ਦੇ ਲੋਕ ਸੀ, ਉਹ ਉਹਨਾਂ ਦੇ ਖਿਲਾਫ ਇਸ ਕਰਕੇ ਹੋ ਜਾਂਦੇ ਸੀ ਕਿ ਇਹ ਜਿਹੜਾ ਰਸਤੇ ਤੇ ਅਸੀਂ ਚੱਲਣ ਦੇ ਆਂ, ਇਹ ਤੇ ਸਾਡੇ ਪਿਓ ਦਾਦਿਆਂ ਦਾ ਰਸਤਾ ਵਾ। ਅਸੀਂ ਆਪਣੇ ਪਿਓ ਦਾਦਿਆਂ ਨੂੰ ਇਸ ਰਸਤੇ ਤੇ ਚੱਲਦੇ ਦੇਖਿਆ, ਤੁਸੀਂ ਸਾਨੂੰ ਆਣ ਕੇ ਗੁੰਮਰਾਹ ਕਰਨ ਦੇ ਜੇ। ਹਾਲਾਂਕਿ ਹਕੀਕਤ ਦੇ ਵਿੱਚ ਜਿੰਨੇ ਵੀ ਅੱਲਾ ਦੇ ਪਿਆਰੇ ਨਬੀ, ਪੈਗੰਬਰ, ਰਸੂਲ, ਅਵਤਾਰੀ ਪੁਰਸ਼ ਜਾਂ ਸੰਤ ਆਏ ਨਾ, ਉਹਨਾਂ ਦਾ ਮਕਸਦ ਸਿਰਫ ਲੋਕਾਂ ਨੂੰ ਰੱਬ ਦੇ ਨਾਲ ਜੋੜਨਾ ਹੀ ਸੀ। ਰੱਬ ਨਾਲ ਜੋੜ ਕੇ ਉਹਨਾਂ ਦੀ ਫਲਾਹ ਕਰਨਾ ਸੀ ਕਿ ਤੁਸੀਂ ਨੇਕ ਰਸਤੇ ਤੇ ਆ ਜਾਓ, ਤਾਕਿ ਤੁਸੀਂ ਇਸ ਦੁਨੀਆ 'ਚ ਵੀ ਕਾਮਯਾਬ ਹੋ ਜਾਓ ਤੇ ਅਗਲੇ ਜਹਾਨ 'ਚ ਵੀ ਕਾਮਯਾਬ ਹੋ ਜਾਓ। ਜਿਹੜੇ ਰਸਤੇ ਤੇ ਤੁਸੀਂ ਚੱਲਣ ਦੇ ਹੋ, ਇਹ ਸਿਰਫ ਗੁੰਮਰਾਹੀ ਦਾ ਰਸਤਾ ਵੈ, ਇਹ ਰਸਤਾ ਠੀਕ ਨਹੀਂ ਹੈ। ਲੇਕਿਨ ਉਹਨਾਂ ਲੋਕਾਂ ਨੂੰ ਉਹਨਾਂ ਦੀਆਂ ਗੱਲਾਂ ਉਸ ਟਾਈਮ ਬਹੁਤ ਬੁਰੀਆਂ ਲੱਗਦੀਆਂ ਸੀ। ਲੇਕਿਨ ਵਕਤ ਨੇ ਬਾਅਦ 'ਚ ਸਾਬਤ ਕੀਤਾ ਕਿ ਜਿਹੜੇ ਜਿੰਨੇ ਵੀ ਅੱਲਾ ਦੇ ਨਬੀ, ਪੈਗੰਬਰ, ਰਸੂਲ, ਵਲੀ ਅੱਲਾ ਜਾਂ ਅਵਤਾਰੀ ਪੁਰਸ਼ ਸੰਤ ਆਏ, ਹਕੀਕਤ 'ਚ ਸਹੀ ਮਾਇਨੇ 'ਚ ਉਹ ਹੀ ਗੱਲ ਸਹੀ ਕਰਨ ਦੇ ਸੀ, ਉਹਨਾਂ ਦੀ ਗੱਲ ਹੱਕ ਸੱਚ ਸੀ।
کیونکہ جیہڑا سماج ہے نا ویرو، ایہہ دو بندیاں نوں کدی وی نہیں مندا۔ نہ پاگل جیہڑا اوہنوں قبول کردے آ، نہ جیہڑے سنت اوتاری پرش ہوندے آ، اللہ دے نیک بندے ہوندے آ، اوہناں نوں قبول کردے آ۔ کیوں کہ جیہڑے پاگل ہوندا نا بندہ، اوہدی جیہڑی بدھی ہوندی نا، ایہہ سماج جیہڑا نا ایہدے توں تھلے ہوندی اے۔ اوہنوں عقل شعور نہیں ہوندی، وچارا لاشعور ہوندا، اوہنوں کوئی پتہ نہیں کی ہو رہیا، اس کر کے اوہنوں پاگل کہیا جاندا، کیونکہ اوہدی بدھی اس سماج دے حساب نال تھلے ہوندی اے۔ لیکن جیہڑے اللہ دے نبی پیغمبر رسول ہوندے آ، اوتاری پرش سنت ہوندے آ، اوہناں دی جیہڑی بدھی اے، ایہہ سماج توں تانہہ ہوندی اے، اتے ہوندی اے۔ اس کر کے وی دنیا اوہنوں قبول نہیں کردی، کیونکہ اوہ عام بندیاں نالوں کتے زیادہ بدھی رکھدے آ۔ فیر اوہناں دیاں گلاں جیہڑیاں اوہ عام بندے دی بدھی توں کتے تانہہ دیاں ہوندیاں۔ اوہ گلاں جیہڑیاں کردے آ، عام بندے دی بدھی چ آؤندیاں نہیں، کیونکہ اوہ بہت ہی عقل والیاں گلاں کردے آ، سمجھ والیاں گلاں کردے آ، اوس جہان دیاں گلاں کردے جس جہان دیاں بارے دوسریاں نوں شاید گمان چ وی نہیں ہے، کیونکہ اوہناں نے گل کرنی ہے اگلے جہان دی، کہ اوہناں نوں پتہ ہے کہ ایہہ دنیا جیہڑی ایہہ عارضی ہے، ایہہ اک مسافر خانہ، کہ مسافر آیا، اپنا وقت گزاریا تے ٹر گیا۔ ایہہ پکا مستقل ٹھکانہ نہیں۔ مستقل ٹھکانہ اگلا جہان، اگلا گھر مستقل ہے۔ اوہ اس کر کے اگلے جہان دیاں گلاں کردے تے اوہ جیہڑے ایتھوں دے رہن والے انسان نا، عام ساڈے ورگے، بدھی جنہاں دی تھوڑی ہے، اوہناں نوں فیر سمجھ نہیں آؤندیاں۔ حالانکہ اوہ رب نال جوڑن دے ہوندے آ، اوہ صحیح رستہ دسن دے ہوندے آ۔ جس طرح اوہناں نے اپنی زندگی گزاری ہوندی ہے، اس طرح کہندے زندگی گزارو، رب دی راہ تے آ جاؤ، رب نال جڑ جاؤ، انسانیت دا بھلا شروع کر دیو، دوسریاں دی مدد شروع کر دیو، نیک کم شروع کر دیو، تہاڈی اس دنیا چ وی کامیابی تے آخرت چ وی کامیابی۔ لیکن ایہہ سماج اس چیز نوں نہیں سمجھدا۔ لیکن وقت نے آہستہ آہستہ ایہہ چیز فیر ثابت کیتی کہ جنے وی اللہ دے پیارے نبی، پیغمبر، رسول، اوتاری پرش یا سنت آئے نا، اوہ ہی حق سچ سی، اوہناں دی فتح سی، اوہ وی جو کہندے سی بالکل صحیح کہندے سی۔ باقی ویرو، تسیں اج دی کتھا دیکھی ہے، تہاڈا اس بارے کی خیال ہے؟ کمنٹ کر کے اپنی رائے دا اظہار لازمی کریو۔ اپنا رکھیو ڈھیر سارا خیال، رب راکھا۔